ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਦੋ ਨਗ ਆ ਜੀ, ਬਿਲਕੁਲ ਤਾਜ਼ੇ ਸੂਏ ਸਵਾਏ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
7659892440, 7659892440।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਹਾਂਜੀ ਬਾਈ।
ਇੱਕ ਨੰਬਰ ਕਾਲੀ ਵੈੜ ਵੀਰੇ, ਸੂਆ ਕਿੰਨਵਾਂ ਜੀ?
ਆ ਪਹਿਲਾ ਸੂਆ ਬਾਈ, ਚਾਰ ਦੰਦ ਆ।
ਗਰੰਟਡ?
ਹਾਂਜੀ ਹਾਂਜੀ ਬਾਈ, ਦੰਦ ਪਹਿਲਾਂ ਬੰਦਾ ਪੱਟ ਲੈ ਇਹਦੇ ਆ ਕੇ।
ਠੀਕ ਆ, ਕਦੋਂ ਸੂਈ ਆ ਜੀ ਇਹ?
ਇਹਨੂੰ ਅੱਜ ਸੂਈ ਨੂੰ ਹੋ ਗਏ ਬਾਈ 4-5 ਦਿਨ।
ਬੱਚਾ ਕੀ ਆ ਜੀ?
ਮਗਰ ਵੱਛੀ ਆ ਬਾਈ ਇਹਦੇ।
ਵੱਛੀ ਬਹੁਤ ਟੌਪ ਕਲਾਸ ਆ ਨਾ ਬਾਈ।
ਹਾਂਜੀ ਹਾਂਜੀ ਬਾਈ।
ਜੇਰ ਕੰਪਲੀਟ ਆ ਜੀ?
ਜਮਾ ਓਕੇ ਆ ਬਾਈ ਜੇਰ ਜੂਰ ਦੋਵੇਂ ਗਾਵਾਂ।
ਕਿੰਨਾ ਨੈਟ ਦੁੱਧ ਜੋਖ ਦਾਂਗੇ ਬਾਈ?
ਜੇ ਤਾਂ ਬਾਈ ਬੰਦਾ ਗਾਰੰਟੀ ਤੇ ਮੰਗਾਊਗਾ ਤਾਂ 12 ਦੀ ਆ, ਜੇ ਬੰਦਾ ਆਪਣੇ ਕੋਲੇ ਆ ਕੇ ਚੋਊਗਾ ਤਾਂ ਬਾਈ 13 ਕਿਲੋ ਚੋ ਕੇ ਲੈ ਜਾ ਬੰਦਾ ਦੋ ਟਾਈਮ, ਤਿੰਨ ਟਾਈਮ।
13 ਚਵਾ ਦਾਂਗੇ ਆਪਾਂ ਆਪਦੇ ਘਰੇ।
ਹਾਂਜੀ ਬਾਈ।
ਥਣਾਂ ਦੀ ਫੁੱਲ ਗਾਰੰਟੀ ਆ?
ਫੁੱਲ ਗਾਰੰਟੀ, ਭੂਰ ਸਿੱਟੇ ਥਣ ਦੀ, ਵਾਧ ਘਾਟ ਦੀ ਘਰ ਤੱਕ ਦੀ ਗਾਰੰਟੀ ਬਾਈ।
ਠੀਕ ਆ, ਬਾਕੀ ਆਪਾਂ ਸ਼ਾਰਟ ਦੇ ਵਿੱਚ ਇਹਦੀਆਂ ਧਾਰਾਂ ਵੀ ਮਾਰ ਕੇ ਦਿਖਾਈਆਂ ਹੋਈਆਂ ਵੇ। ਸੋਹਣੀ ਮੋਟੀ ਚਵਾਈ ਆ, ਠੰਡੀ ਸੀਲ ਦੀ ਗਾਰੰਟੀ ਆ, ਲੈ ਚੱਲੀ ਵੀਰੇ। ਬਾਕੀ ਸਨੱਖ ਪੁਣਾ ਬਹੁਤ ਆ ਹਨਾ ਬਾਈ ਵੈੜ ਚ।
ਹਾਂਜੀ ਹਾਂਜੀ ਬਾਈ।
ਨਵਾਂ ਹਾਣ ਆ, ਇਹ ਗੱਲ ਨਹੀਂ ਬਈ ਆਉਂਦੇ ਸੂਏ ਨੂੰ ਵੇਚਣੀ ਪਊ, ਆਉਂਦੇ ਸੂਏ ਨੂੰ ਚਾਰ ਪੈਸੇ ਵਾਧੇ ਵਾਲੀ ਚੀਜ਼ ਆ ਵੀਰੇ। ਕੁਆਲਿਟੀ ਪੂਰੀ ਚੰਗੀ ਆ ਤੇ ਮਗਰ ਬੱਚਾ ਵੀ ਫੀਮੇਲ ਆ ਜਾਂਦਾ, ਵੱਛੀ ਆ ਜਾਂਦੀ ਆ। ਸੋਹਣਾ ਕੱਟ ਵਾਲਾ ਹਵਾਨਾ। ਬਾਈ ਕਹਿੰਦਾ ਜੇ ਤਾਂ ਤੁਸੀਂ ਆਨਲਾਈਨ ਮੰਗਾਉਣੀ ਆ ਤਾਂ 12 ਕਿਲੋ ਜੋਖ ਦਾਂਗੇ ਤੇ ਜੇ ਆਪਣੇ ਘਰੇ ਕੋਈ ਵੀਰ ਚਵਾਈ ਕਰਕੇ ਲੈ ਜੇ ਤਾਂ 13 ਕਿਲੋ ਦੀ ਫੁੱਲ ਗਾਰੰਟੀ ਆ। ਥਣਾਂ ਦੀ ਬਿਲਕੁਲ ਓਕੇ ਆ, ਫੋੜ ਛਾਂਗ ਭੋਰਾ ਵੀ ਨਹੀਂ, ਬੰਦ ਹਵਾਨੇ ਦੀ ਵਹਿੜ ਆ ਵੀਰੇ। ਥਣ ਸੋਹਣੇ ਸਾਈਜ਼ ਦਾ ਮੋਟਾ ਲੱਗਿਆ ਵਾ, ਹੱਥੀਂ ਚਵਾਈ ਵਾਲਾ। ਮੈਂ ਕੇਰਾਂ ਚੈੱਕ ਵੀ ਕਰਵਾ ਦਿੰਨਾ ਤੁਹਾਨੂੰ, ਚੈੱਕ ਕਰ ਸਕਦੇ ਹੋ। ਤੇ ਬਈ ਜਾਇਜ਼ ਡਿਮਾਂਡ ਕਰਨੀ ਆ ਜਿਹੜੇ ਲੈਣੀ ਆ, ਯੈਸ ਤੇ ਨੋ।
ਬਾਈ ਮੁੱਲ ਕਰਾਉਣਾ ਬੰਦਾ ਤਾਂ 75 ਕਰਾ ਲੇ, 80 ਵੀ ਕਰ ਦਾਂਗੇ, 68,000 ਰੁਪਏ ਦੀ ਵੈੜ ਦੇ ਦਾਂਗੇ ਬਾਈ।
68 ਦੀ ਦੇ ਦਾਂਗੇ, ਹੋ ਜੂ ਮਾਨਤਾਨ ਜੀ।
ਹਾਂਜੀ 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 ਬਾਈ।
ਇਹ ਗੱਲ ਨਹੀਂ ਬਈ ਲਖੀਰ ਨਹੀਂ ਖਿੱਚੀ ਦੀ,
ਲਖੀਰ ਨਹੀਂ ਬਾਈ, ਮਾਨਤਾਨ ਕਰਾਂਗੇ ਬੰਦਾ ਲੈਣ ਵਾਲਾ ਹੋਵੇਗਾ।
ਲੈਣ ਵਾਲਾ ਹੋਵੇ।
10 ਸੂਏ ਸੂਪੇ ਬੈਠ ਲੇਵਾ ਐਂ ਹੀ ਰਹੂਗਾ ਬਾਈ ਦਾ, ਖਰਾਬ ਨਹੀਂ ਹੁੰਦਾ।
ਆਏ ਜੇ ਲਊ, ਫਿੱਟ ਫਿੱਟ ਲੇਵੇ ਵਾਲੀ ਆ।
ਹਾਂਜੀ ਬਾਈ।
2 ਨੰਬਰ ਦਾ ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਏ, 6 ਦੰਦ ਦਾ, ਦੰਦ ਪਹਿਲਾਂ ਬੰਦਾ ਪੱਟ ਲੈ ਜਾ ਕੇ ਇਹਦੇ।
ਠੀਕ ਹੈ ਜੀ।
ਹਾਂਜੀ ਬਾਈ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਬਾਈ।
ਠੀਕ ਹੈ ਜੀ। ਜੇਰ ਕੰਪਲੀਟ ਆ ਜੀ?
ਜਮਾ ਓਕੇ ਆ ਬਾਈ ਜੇਰ ਦੀ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
10 ਕਿਲੋ ਆ ਬਾਈ ਚੋਣ ਵਾਲਾ ਇਸ ਟਾਈਮ।
ਜੋਖ ਦਾਂਗੇ ਜੀ।
ਹਾਂਜੀ ਬਾਈ।
ਥਣਾਂ ਦੀ ਬਿਲਕੁਲ ਓਕੇ ਆ।
ਜਮਾ ਓਕੇ ਆ ਬਾਈ, ਧਾਰਾਂ ਮਾਰਾਂਗੇ ਵੀਡੀਓ ਵੱਡੀ ਚ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਬੱਚਾ ਮਗਰ ਵੱਛੀ ਆ ਜੀ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਤੇ 10 ਕਿਲੋ ਨੈਟ ਦੁੱਧ ਤਿਆਰ ਆ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ ਤੇ ਗੁਲਾਬੀ ਥਣ ਆ ਵੀਰੇ।
ਠੀਕ ਹੈ ਜੀ।
ਵਜਨ ਵਜੂਦ ਚੰਗਾ। ਕਿੰਨਾ ਪਿਆਜੂ ਕਰਮ ਵਾਲੀ ਵੀਰੇ?
ਦੁੱਧ ਦੇ ਦੂ ਬਾਈ 15 ਕਿਲੋ ਜਮਾ ਖਰਾ।
ਖੁੱਲਾ।
ਹਾਂਜੀ ਬਾਈ।
ਠੀਕ ਆ, ਥਣਾਂ ਦੀ ਬਿਲਕੁਲ ਓਕੇ ਆ।
ਜਮਾ ਓਕੇ ਆ ਬਾਈ, ਭੂਰ ਸਿੱਟਾ ਜਮਾ ਓਕੇ ਆ ਜਮਾ ਗਾਂ।
ਠੀਕ ਆ, ਬਾਕੀ ਇਹ ਤਾਂ ਠੰਡੀਆਂ ਹੀ ਹੁੰਦੀਆਂ ਹਨਾ, ਲੱਤ ਛੱਡਦਾ ਤਾਂ ਇਹਨਾਂ ਕਰਮ ਵਾਲੀਆਂ ਨੂੰ ਪਤਾ ਹੀ ਨਹੀਂ ਹੁੰਦਾ। ਹੁਣ ਕਈਆਂ ਵੀਰਾਂ ਨੇ ਕਹਿਣਾ ਬਈ ਇੱਕ ਵੀਡੀਓ ਇੱਕ ਵੈੜ ਦੀਆਂ ਧਾਰਾਂ ਮਾਰਤੀਆਂ, ਦੂਜੀ ਦੀਆਂ ਮਾਰੀਆਂ ਨਹੀਂ। ਵੀਰੇ ਜਿਹੜੀ ਪਹਿਲਣ ਵੈੜ ਆ ਉਹਦੀਆਂ ਆਪਾਂ ਸ਼ਾਰਟ 'ਚ ਧਾਰਾਂ ਮਾਰੀਆਂ ਹੋਈਆਂ ਨੇ ਜੀ, ਉਹ ਤੁਸੀਂ ਸ਼ਾਰਟ ਚੈੱਕ ਕਰ ਸਕਦੇ ਹੋ। ਬਾਕੀ ਚਵਾਈ ਇੱਕ ਨੰਬਰ ਹੋਊਗੀ, ਸੋਹਣਾ ਗੁਲਾਬੀ ਥਣ ਆ, ਇਹਦੇ ਮਗਰ ਬੱਚਾ ਮੇਲ ਆ ਜਾਂਦਾ ਤੇ ਇੱਕ ਨੰਬਰ ਮਗਰ ਫੀਮੇਲ ਆ ਜਾਂਦਾ ਵੀਰੇ।
ਰੰਗ ਪ੍ਰਿੰਟ ਪੂਰਾ ਚੰਗਾ ਹਨਾ ਬਾਈ ਇਹਦਾ?
ਹਾਂਜੀ ਹਾਂਜੀ ਬਾਈ।
ਠੀਕ ਆ। ਅੱਛਾ, ਨਿਆਣੇ ਦੀ ਵੀ ਨਹੀਂ ਲੋੜ?
ਲੋੜ ਹੀ ਨਹੀਂ ਬਾਈ, ਜੇ ਇਹਦੇ ਨਿਆਣਾ ਪਾਇਆ ਫਿਰ ਤਾਂ ਗਾਂ ਰੱਖਣ ਦਾ ਨਹੀਂ ਫਾਇਦਾ ਬਾਈ।
ਇਹ ਤਾਂ ਗੱਲ ਇਹਨਾਂ ਨੂੰ ਤਾਂ ਕਰਮ ਵਾਲੀਆਂ ਨੂੰ ਵੈਸੇ ਚਲੋ ਜੇ ਪਾਉਣਾ ਤਾਂ ਪਾ ਵੀ ਸਕਦਾ ਕੋਈ, ਪਰ ਕੋਈ ਇਹਨੂੰ ਦਿੱਕਤ ਵਾਲੀ ਗੱਲ ਨਹੀਂ। ਜਾਇਜ਼ ਕਰਨੀ ਇਹਦੀ ਵੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ।
ਮੁੱਲ ਕਰਾਉਣ ਨੂੰ ਬੰਦਾ ਬਾਈ 65,000 ਕਰਾ ਲੇ, 70 ਕਰਾ ਲੇ, 57,000 ਦੀ ਗਾਂ ਦੇ ਦਾਂਗੇ ਬਾਈ।
ਜੋੜਾ ਲੈ ਜੇ ਬਾਈ ਕੋਈ?
100 ਕਿਲੋਮੀਟਰ ਕਿਰਾਇਆ ਫ੍ਰੀ ਬਾਈ।
ਠੀਕ ਆ ਜੀ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।